ਸਿਮਰਤਪੁਰ ਬਾਦਲਜੀਤਾ ਪਲੀਜ਼ ਕੋਈ ਬਿਆਨ ਨਾ ਹੀ ਦੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਾਲੇ ਕਾਨੂੰਨ ਲਾਗੂ ਕਰਾ ਕੇ ਲੋਕਾਂ ਨੇ ਉਹਨਾਂ ਨੂੰ ਨੁਮਾਇੰਦਾ ਬਣਾਇਆ ਸੀ ਕਿਸਾਨ ਹਿੱਤਾਂ ਵਾਸਤੇ ਕੀ ਸਾਡੇ ਹਿੱਤ ਦੀ ਗੱਲ ਕਰਨਗੇ ਜਾ ਕੇ ਉੱਥੇ ਸਾਡੇ ਹਿੱਤ ਦੀ ਲੜਾਈ ਲੜਨ ਕਿ ਉਹਨਾਂ ਨੇ ਤਾਂ ਕਾਲੇ ਕਾਨੂੰਨ ਸਾਈਨ ਕਰਕੇ ਸਾਡੇ ਪੰਜਾਬ ਦੇ ਇੰਨੇ ਕਿਸਾਨ ਸ਼ਹੀਦ ਕਰਾਤੇ ਦੂਜਾ ਮੋਰਚਾ ਹੁਣ ਵੀ ਲੱਗਿਆ ਹੋਇਆ ਹੈ ਬੀਬਾ ਜੀ ਤਾਂ ਕਿਸੇ ਬਾਰੇ ਨਾ ਬੋਲਣ ਤਾਂ ਚੰਗੀ ਗੱਲ ਹੈ ਏ ਰੋਜ਼ ਸਰਕਾਰ ਇਹਨਾਂ ਦੇ ਇਸ ਤਰ੍ਹਾਂ ਦੇ ਹਾਦਸੇ ਸਾਨੂੰ ਰੋਜ਼ ਹੀ ਯਾਦ ਕਰਾਉਂਦੇ ਆ ਕਿ ਅਸੀਂ ਸ਼ਾਇਦ ਕਿਤੇ ਨਾ ਕਿਤੇ ਚੋਣ ਗਲਤ ਕਰ ਲਈ। ਔਰ ਇਹ ਪਹਿਲਾ ਹਾਦਸਾ ਨਹੀਂ ਵਾਪਰਿਆ। ਔਰ ਇਸ ਹਲਕੇ ਨੇ ਜੋ ਮਾਨਸੇ ਦੇ ਵਿੱਚ ਸਿੱਧੂ ਮੂਸੇ ਵਾਲੇ ਦੇ ਨਾਲ ਹੋਇਆ ਔਰ ਉਦੋਂ ਬਾਅਦ ਇੱਕ ਲੜੀ ਚੱਲ ਰਹੀ ਹੈ ਕਤਲਾਂ ਦੀ ਪੂਰੇ ਪੰਜਾਬ ਦੇ ਅੰਦਰ। ਜਾਂ ਤਾਂ ਸਰਕਾਰ ਸੁੱਤੀ ਪਈ ਹੈ, ਸਰਕਾਰ ਦੇ ਸਿਰ ਤੇ ਕੋਈ ਜੂਨੀ ਸਰਕਾਰੀ ਤੇ ਇੱਥੇ ਪਤਾ ਨਹੀਂ ਇਹ ਲੱਗਦਾ ਕਿ ਸਰਕਾਰ ਆਪ ਹੀ ਨਾ ਕਿਤੇ ਰਲੀ ਹੋਵੇ। ਬਿਲਕੁਲ ਬਿਲਕੁਲ ਸਹੀ ਗੱਲ। ਪੰਜਾਬ ਦੇ ਵਿੱਚ ਸਾਡੀ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਇਹ ਸਰਕਾਰ ਦੇ। ਦੇਖੋ ਸੈਂਟਰ ਦੇ ਵਿੱਚ ਸਮਝੌਤਾ ਹੈ ਪਰ ਜਿਹੜੇ ਪੰਜਾਬ ਦੀ ਮੈਂ ਆਪ ਦੇ ਸੂਬੇ ਦੀ ਗੱਲ ਕਰੂੰਗੀ ਸਾਡੇ ਸੂਬੇ ਦੇ ਵਿੱਚ ਅਸੀਂ ਚੋਣਾ ਅਲੱਗ-ਅਲੱਗ ਲੜ ਰਹੇ ਹਾਂ ਸਾਡਾ ਪਾਸਟ ਕੋਈ ਸਮਝੌਤਾ ਨਹੀਂ। ਦੇਖੋ ਸ਼ਹੀਦ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਕੋਈ ਸ਼ਹੀਦ ਭਗਤ ਸਿੰਘ ਨਹੀਂ ਬਣ ਸਕਦਾ। ਭਗਤ ਸਿੰਘ ਇੱਕ ਹੀ ਸੀ। ਉਹਦੇ ਨਾਲ ਦਾ ਨਾ ਕੋਈ ਦੂਜਾ ਹੋਇਆ ਨਾ ਹੋਣਾ ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਆਪਾਂ ਨੂੰ ਉਹਨਾਂ ਦੀ ਸ਼ਾਨ 'ਚ ਕਿਤੇ ਨਾ ਕਿਤੇ ਆਪਾਂ ਗੁਸਤਾਖੀ ਕਰਦੇ। ਦੇਖੋ ਇਹ ਤਾਂ ਪਾਰਟੀ ਨੂੰ ਆਮ ਆਦਮੀ ਪਾਰਟੀ ਨੂੰ ਸਮਝ ਨਹੀਂ ਚਾਹੀਦੀ ਹੈ ਕਿ ਨਾ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਕੋਈ ਮੁਕਾਬਲਾ ਹੈ ਤੇ ਨਾ ਸ਼ਹੀਦ ਭਗਤ ਸਿੰਘ ਦਾ ਕੋਈ ਮੁਕਾਬਲਾ ਹੈ ਉਹਨਾਂ ਨੇ ਆਪਣੀ 23 ਸਾਲ ਦੀ ਉਮਰ ਦੇ ਵਿੱਚ ਦੇਸ਼ ਦੇ ਲਈ ਕੁਰਬਾਨੀ ਦਿੱਤੀ ਉਹਨਾਂ ਦੇ ਨਾਲ ਦਾ ਦੂਜਾ ਦੁਨੀਆ ਤੇ ਕੋਈ ਨਹੀਂ ਹਰ ਸਿਮਰਤ ਕੋਰ ਬਾਦਲ ਜੀ ਤਾਂ ਪਲੀਜ਼ ਕੋਈ ਬਿਆਨ ਨਾ ਹੀ ਦੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਾਲੇ ਕਾਨੂੰਨ ਲਾਗੂ ਕਰਾ ਕੇ ਲੋਕਾਂ ਨੇ ਉਹਨਾਂ ਨੂੰ ਨੁਮਾਇੰਦਾ ਬਣਾਇਆ ਸੀ ਕਿਸਾਨ ਇਤਾਂ ਵਸਤੇ ਕਿ ਸਾਡੇ ਹਿੱਤ ਦੀ ਗੱਲ ਕਰਨਗੇ ਜਾ ਕੇ ਉੱਥੇ ਸਾਡੇ ਹਿੱਤ ਦੀ ਲੜਾਈ ਲੜਨਗੇ ਉਹਨਾਂ ਨੇ ਤਾਂ ਕਾਲੇ ਕਾਨੂੰਨ ਸਾਈਨ ਕਰਕੇ ਸਾਡੇ ਪੰਜਾਬ ਦੇ ਇੰਨੇ ਕਿਸਾਨ ਸ਼ਹੀਦ ਕਰਾਤੇ ਦੂਜਾ ਮੋਰਚਾ ਹੁਣ ਵੀ ਲੱਗਿਆ ਹੋਇਆ ਹੈ ਵੀਵਾ ਜੀ ਤਾਂ ਕਿਸੇ ਬਾਰੇ ਨਾ ਬੋਲਣ ਤਾਂ ਚੰਗੀ ਗੱਲ ਦੇਖੋ ਸ਼ਹੀਦ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਕੋਈ ਸ਼ਹੀਦ ਭਗਤ ਸਿੰਘ ਨਹੀਂ ਬਣ ਸਕਦਾ ਭਗਤ ਸਿੰਘ ਇੱਕ ਹੀ ਸੀ ਉਹਦੇ ਨਾਲ ਦਾ ਨਾ ਕੋਈ ਦੂਜਾ ਹੋਇਆ ਨਾ ਹੋਣਾ ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਆਪਾਂ ਨੂੰ ਉਹਨਾਂ ਦੀ ਸ਼ਾਨ 'ਚ ਕਿਤੇ ਨਾ ਕਿਤੇ ਆਪਾਂ ਗੁਸਤਾਖੀ ਕਰਦੇ ਦੇਖੋ ਇਹ ਤਾਂ ਪਾਰਟੀ ਨੂੰ ਆਮ ਆਦਮੀ ਪਾਰਟੀ ਨੂੰ ਸਮਝ ਨਹੀਂ ਚਾਹੀਦੀ ਹੈ ਕਿ ਨਾ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਕੋਈ ਮੁਕਾਬਲਾ ਹੈ ਤੇ ਨਾ ਸ਼ਹੀਦ ਭਗਤ ਸਿੰਘ ਦਾ ਕੋਈ ਮੁਕਾਬਲਾ ਹੈ ਉਹਨਾਂ ਨੇ ਆਪਣੀ 23 ਸਾਲ ਦੀ ਉਮਰ ਦੇ ਵਿੱਚ ਦੇਸ਼ ਦੇ ਲਈ ਕੁਰਬਾਨੀ ਦਿੱਤੀ ਉਹਨਾਂ ਦੇ ਨਾਲ ਦਾ ਦੂਜਾ ਦੁਨੀਆ ਤੇ ਕੋਈ ਨਹੀਂ ਦੇਖੋ ਸ਼ਹੀਦ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਕੋਈ ਸ਼ਹੀਦ ਭਗਤ ਸਿੰਘ ਨਹੀਂ ਬਣ ਸਕਦਾ ਭਗਤ ਸਿੰਘ ਇੱਕ ਹੀ ਸੀ ਉਹਦੇ ਨਾਲ ਦਾ ਨਾ ਕੋਈ ਦੂਜਾ ਹੋਇਆ ਨਾ ਹੋਣਾ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਆਪਾਂ ਨੂੰ ਉਹਨਾਂ ਦੀ ਸ਼ਾਂਚ ਕਿਤੇ ਨਾ ਕਿਤੇ ਆਪਾਂ ਗੁਸਤਾਖੀ ਕਰਦੇ ਦੇਖੋ ਇਹ ਤਾਂ ਪਾਰਟੀ ਨੂੰ ਆਮ ਆਦਮੀ ਪਾਰਟੀ ਨੂੰ ਸਮਝਣੀ ਚਾਹੀਦੀ ਹੈ ਕਿ ਨਾ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਕੋਈ ਮੁਕਾਬਲਾ ਹੈ ਤੇ ਨਾ ਸ਼ਹੀਦ ਭਗਤ ਸਿੰਘ ਦਾ ਕੋਈ ਮੁਕਾਬਲਾ ਹੈ ਉਹਨਾਂ ਨੇ ਆਪਣੀ 23 ਸਾਲ ਦੀ ਉਮਰ ਦੇ ਵਿੱਚ ਦੇਸ਼ ਦੇ ਲਈ ਕੁਰਬਾਨੀ ਦਿੱਤੀ ਉਹਨਾਂ ਦੇ ਨਾਲ ਦਾ ਦੂਜਾ ਦੁਨੀਆ ਤੇ ਕੋਈ ਨਹੀਂ ਇਹ ਰੋਜ਼ ਸਰਕਾਰ ਇਹਨਾਂ ਦੇ ਇਸ ਤਰ੍ਹਾਂ ਦੇ ਹਾਦਸੇ ਸਾਨੂੰ ਰੋਜ਼ ਹੀ ਯਾਦ ਕਰਾਉਂਦੇ ਆ ਕਿ ਅਸੀਂ ਸ਼ਾਇਦ ਕਿਤੇ ਨਾ ਕਿਤੇ ਚੋਣ ਗਲਤ ਕਰ ਲਈ ਔਰ ਇਹ ਪਹਿਲਾ ਹਾਦਸਾ ਨਹੀਂ ਵਾਪਰਿਆ ਔਰ ਇਸ ਹਲਕੇ ਨੇ ਜੋ ਮਾਨਸੇ ਦੇ ਵਿੱਚ ਸਿੱਧੂ ਮੂਸੇ ਵਾਲੇ ਦੇ ਨਾਲ ਹੋਇਆ ਔਰ ਉਦੋਂ ਬਾਅਦ ਇੱਕ ਲੜੀ ਚੱਲ ਰਹੀ ਹੈ ਕਤਲਾਂ ਦੀ ਪੂਰੇ ਪੰਜਾਬ ਦੇ ਅੰਦਰ ਜਾਂ ਤਾਂ ਸਰਕਾਰ ਸੁੱਤੀ ਪਈ ਹੈ ਸਰਕਾਰ ਦੇ ਸਿਰ ਤੇ ਕੋਈ ਜੂਨੀ ਸਰਕਾਰੀ ਤੇ ਯਹਾਂ ਪਤਾ ਨਹੀਂ ਇਹ ਲੱਗਦਾ ਕਿ ਸਰਕਾਰ ਆਪ ਹੀ ਨਾ ਕਿਤੇ ਰਲੀ ਹੋਵੇ ਪੰਜਾਬ ਦੇ ਵਿੱਚ ਸਾਡੀ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਇਸ ਸਰਕਾਰ ਦੇ ਨਾਲ ਦੇਖੋ ਸੈਂਟਰ ਦੇ ਵਿੱਚ ਸਮਝੌਤਾ ਹੈ ਪਰ ਜਿਹੜੇ ਪੰਜਾਬ ਦੀ ਮੈਂ ਆਪ ਦੇ ਸੂਬੇ ਦੀ ਗੱਲ ਕਰੂੰਗੀ ਸਾਡੇ ਸੂਬੇ ਦੇ ਵਿੱਚ ਅਸੀਂ ਚੋਣਾ ਅਲੱਗ-ਅਲੱਗ ਲੜ ਰਹੇ ਹਾਂ ਸਾਡਾ ਕੋਈ ਸਮਝੌਤਾ ਨਹੀਂ ਹੈ ਸਿਮਰਤ कौर ਬਾਦਲ ਜੀ ਤਾਂ ਪਲੀਜ਼ ਕੋਈ ਬਿਆਨ ਨਾ ਹੀ ਦੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਾਲੇ ਕਾਨੂੰਨ ਲਾਗੂ ਕਰਾ ਕੇ ਲੋਕਾਂ ਨੇ ਉਹਨਾਂ ਨੂੰ ਨੁਮਾਇੰਦਾ ਬਣਾਇਆ ਸੀ ਕਿਸਾਨ ਹਿੱਤਾਂ ਵਾਸਤੇ ਕਿ ਸਾਡੇ ਹਿੱਤ ਦੀ ਗੱਲ ਕਰਨਗੇ ਜਾ ਕੇ ਉੱਥੇ ਸਾਡੇ ਹਿੱਤ ਦੀ ਲੜਾਈ ਲੜਨਗੇ ਉਹਨਾਂ ਨੇ ਤਾਂ ਕਾਲੇ ਕਾਨੂੰਨ ਸਾਈਨ ਕਰਕੇ ਸਾਡੇ ਪੰਜਾਬ ਦੇ ਇੰਨੇ ਕਿਸਾਨ ਸ਼ਹੀਦ ਕਰਾਤੇ ਦੂਜਾ ਮੋਰਚਾ ਹੁਣ ਵੀ ਲੱਗਿਆ ਹੋਇਆ ਹੈ ਬੀਬਾ ਜੀ ਤਾਂ ਕਿਸੇ ਬਾਰੇ ਨਾ ਬੋਲਣਾ ਤਾਂ ਚੰਗੀ ਗੱਲ ਹੈ ਦੇਖੋ ਸ਼ਹੀਦ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਕੋਈ ਸ਼ਹੀਦ ਭਗਤ ਸਿੰਘ ਨਹੀਂ ਬਣ ਸਕਦਾ ਭਗਤ ਸਿੰਘ ਇਕ ਹੀ ਸੀ ਉਹਦੇ ਨਾਲ ਦਾ ਨਾ ਕੋਈ ਦੂਜਾ ਹੋਇਆ ਨਾ ਹੋਣਾ ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਆਪਾਂ ਨੂੰ ਉਹਨਾਂ ਦੀ ਸ਼ਾਨ 'ਚ ਕਿਤੇ ਨਾ ਕਿਤੇ ਆਪਾਂ ਗੁਸਤਾਖੀ ਕਰਦੇ ਦੇਖੋ ਇਹ ਤਾਂ ਪਾਰਟੀ ਨੂੰ ਆਮ ਆਦਮੀ ਪਾਰਟੀ ਨੂੰ ਸਮਝਣੀ ਚਾਹੀਦੀ ਹੈ ਕਿ ਨਾ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਕੋਈ ਮੁਕਾਬਲਾ ਹੈ ਤੇ ਨਾ ਸ਼ਹੀਦ ਭਗਤ ਸਿੰਘ ਦਾ ਕੋਈ ਮੁਕਾਬਲਾ ਹੈ ਉਹਨਾਂ ਨੇ ਆਪਣੀ 23 ਸਾਲ ਦੀ ਉਮਰ ਦੇ ਵਿੱਚ ਦੇਸ਼ ਦੇ ਲਈ ਕੁਰਬਾਨੀ ਦਿੱਤੀ ਉਨਾ ਦੇ ਨਾਲ ਦਾ ਦੂਜਾ ਦੁਨੀਆ ਤੇ ਕੋਈ